ਪਸ਼ੂਆਂ ਨੂੰ ਬਫਰ ਅਤੇ ਮਿੱਠਾ ਸੋਡਾ ਦੇਣ ਦੇ ਕੀ ਕੀ ਫਾਇਦੇ ਹਨ ਦੇਖੋ। ਕਿਸਾਨ ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਵੀ ਬਫਰ ਪਸ਼ੂ ਨੂੰ ਆਪਾਂ ਨੂੰ ਦੇਣਾ ਚਾਹੀਦਾ ਜਾਂ ਮਿੱਠਾ ਸੋਡਾ ਦੇਣਾ ਚਾਹੀਦਾ, ਕੀ ਕੰਮ ਕਰਦਾ ਜਿਹੜਾ ਬਫਰ ਹੈ ਉਹ ਕੀ ਕੰਮ ਕਰਦਾ ਆਪਣੇ ਪਸ਼ੂ ਤੇ, ਜਿਹੜਾ ਮਿੱਠਾ ਸੋਡਾ ਉਹ ਕੀ ਕੰਮ ਕਰਦਾ, ਕਿਹੜੀ ਚੀਜ਼ ਆਪਾਂ ਨੂੰ ਵਰਤਣੀ ਚਾਹੀਦੀ ਹੈ, ਤੁਹਾਨੂੰ ਦੱਸਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਵੀ ਆਪਣੇ ਭਰਾ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਐਸੇ ਤਰ੍ਹਾਂ ਆਪਾਂ ਜਾਣਕਾਰੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ। ਕਿਸਾਨ ਦੋਸਤੋ, ਜੇ ਇਹੀ ਵੀਡੀਓ ਤੁਸੀਂ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਵੀ ਫੋਲੋ ਕਰ ਲਿਓ। ਉਹਦੇ ਤੇ ਵੀ ਆਪਾਂ ਸਾਰੀਆਂ ਵੀਡੀਓ ਜਿਹੜੀਆਂ YouTube ਤੇ ਪਾਉਣੇ ਆ ਉਹੀ Facebook ਤੇ ਵੀ ਪਾਉਣੇ ਆ। ਬਹੁਤ ਭਰਾ ਆਪਣੇ Facebook ਤੇ ਵੇਖਦੇ ਆ, ਬਹੁਤ ਭਰਾ ਆਪਣੇ YouTube ਤੇ ਵੇਖਦੇ ਆ, ਤੇ ਰੀਲਾਂ ਆਪਾਂ ਪਾਉਣੇ ਆ, Instagram ਤੇ ਵੀ ਪਾਉਣੇ ਆ, Facebook ਤੇ ਵੀ ਪਾਉਣੇ ਆ। ਕਿਸਾਨ ਦੋਸਤੋ, ਜਿਹੜਾ ਬਫਰ ਹੈ ਤੇ ਮਿੱਠਾ ਸੋਡਾ, ਇਹਦੇ ਵਿੱਚ ਲਗਭਗ ਹੈ ਇਹ ਸੇਮ ਹੀ ਚੀਜ਼, ਥੋੜਾ ਜਿਹਾ ਫਰਕ ਆ, ਸੋਧਿਆ ਹੋਇਆ। ਜਿਵੇਂ ਕਿ ਆਪਾਂ ਮਿੱਠੇ ਸੋਡੇ ਨੂੰ ਮੰਨ ਲਓ ਵੀ ਸੋਧ ਕਰਤੀ, ਮਿੱਠੇ ਸੋਡਾ ਜਿਹੜਾ ਕਿ ਆਪਣੇ ਪਸ਼ੂ ਦੇ ਪੇਟ ਦੇ ਵਿੱਚ ਦੋ ਚੀਜ਼ਾਂ ਬਣਦੀਆਂ, ਜਿਵੇਂ ਕਿ ਖਾਰਾਪਣ, ਤੇਜ਼ਾਬੀਪਣ। ਤੇ ਜਦੋਂ ਤੇਜ਼ਾਬ ਵੱਧ ਜਾਂਦਾ ਪਸ਼ੂ ਦਾ, ਉਦੋਂ ਵੀ ਪਸ਼ੂ ਆ ਜਿਹੜਾ ਖਾਣਾ ਪੀਣਾ ਛੱਡ ਦਿੰਦਾ ਹੈਗਾ। ਜਦੋਂ ਖਾਰਾਪਣ ਵੱਧ ਜੇ ਜਾਂ ਘੱਟ ਜੇ, ਉਦੋਂ ਪਸ਼ੂ ਅਣਪਚਿਆ ਕੱਢਣ ਲੱਗ ਜਾਂਦਾ, ਆਪਣੇ ਪਸ਼ੂ ਦੇ ਵਿੱਚ ਦਿੱਕਤਾਂ ਆਉਣ ਲੱਗ ਜਾਂਦੀਆਂ, ਜਾਂ ਪਸ਼ੂ ਆਪਣਾ ਹਰਾ ਚਾਰਾ ਘੱਟ ਖਾਂਦਾ ਹੈਗਾ ਜਾਂ ਗਾਲਾ ਨਹੀਂ ਕਰਦਾ ਹੈਗਾ। ਜਦੋਂ ਆਪਾਂ ਮਿੱਠਾ ਸੋਡਾ ਦੇ ਦਿੰਦੇ ਹਾਂ ਜਾਂ ਆਪਾਂ ਫੀਡ ਦੇ ਵਿੱਚ ਪਵਾਉਣੇ ਆ ਮਿੱਠਾ ਸੋਡਾ, ਉਦੋਂ ਕੀ ਹੁੰਦਾ ਕਿ ਪਸ਼ੂ ਦਾ ਜਿਹੜਾ ਪੀਐਚ ਲੈਵਲ ਹੁੰਦਾ, ਯਾਨੀ ਦੀ ਖਾਰਾਪਣ ਵਧਣਾ ਘਟਣਾ, ਇਹਨੂੰ ਪੀਐਚ ਲੈਵਲ ਕਹਿ ਦਿੰਦੇ ਆ, ਵਾਧਾ ਘਟਦਾ, ਤੇ ਉਹਨੂੰ ਇੱਕਦਮ ਲੋ ਕਰ ਦਿੰਦਾ। ਜੇ ਵਧਿਆ ਹੋਇਆ ਤਾਂ ਉਹਨੂੰ ਲੋ ਕਰ ਦਿੰਦਾ, ਤੇ ਲੋ ਕਰਨ ਦੇ ਨਾਲ ਵੀ ਪਸ਼ੂ ਦੇ ਵਿੱਚ ਦਿੱਕਤ ਆਉਂਦੀ ਆ। ਜਿਹੜਾ ਬਫਰ ਹੈ, ਬਫਰ ਕਿਉਂ ਜ਼ਰੂਰੀ ਆ ਵਰਤਣਾ ਅੱਜ ਦੀ ਡੇਟ ਦੇ ਵਿੱਚ? ਬਫਰ ਨੂੰ ਸੋਧ ਲਿਆ, ਸੋਧਣ ਦੇ ਨਾਲ ਕੀ ਆ, ਪਸ਼ੂ ਦੇ ਵਿੱਚ ਜੇ ਪੀਐਚ ਲੈਵਲ ਵਧਿਆ ਵਾ, ਯਾਨੀ ਦੀ ਤੇਜ਼ਾਬੀਪਣ ਵਧਿਆ ਵਾ ਜਾਂ ਖਾਰਾਪਣ ਵਧਿਆ ਵਾ ਪਸ਼ੂ ਦਾ, ਉਹਨੂੰ ਲੈਵਲ 'ਚ ਕਰ ਦਿੰਦਾ, ਯਾਨੀ ਦੀ ਸਹੀ ਕਰ ਦਿੰਦਾ ਗਾ। ਉਹਨੂੰ ਨਾ ਤਾਂ ਘਟਣ ਦਿੰਦਾ ਨਾ ਵਧਣ ਦਿੰਦਾ ਗਾ। ਜਿਵੇਂ ਆਪਾਂ ਕਹਿ ਦਿੰਦੇ ਹਾਂ ਬਲੱਡ ਵਾਲੀ ਗੋਲੀ ਲਾ ਲਓ ਆਪਣੇ ਤੇ, ਵੀ ਬਲੱਡ ਵਾਲੀ ਗੋਲੀ ਆਪਾਂ ਲੈ ਲਓ, ਉਹਦੇ ਨਾਲ ਨਾ ਸਹੀ ਹੋ ਜਾਊਗਾ, ਨਾ ਤਾਂ ਘਟਿਆ ਵਾ ਉਹ ਵੀ ਸਹੀ ਹੋ ਜੂ, ਜੇ ਵਧਿਆ ਵਾ ਉਹ ਵੀ ਸਹੀ ਹੋ ਜੂ। ਉਸੇ ਤਰ੍ਹਾਂ ਹੀ ਬਫਰ ਇੱਕ ਬਫਰ ਵੀ ਤੁਹਾਨੂੰ ਫੀਡ ਫੈਕਟਰੀ ਦੇ ਵਿੱਚੋਂ ਆਮ ਹੀ ਮਿਲ ਜੂ। ਬਹੁਤ ਭਰਾਵਾਂ ਆਪਾਂ ਪਹਿਲਾਂ ਰੀਲ ਪਾਈ ਸੀ ਕਿ ਕਮੈਂਟ ਬਹੁਤ ਆਏ ਸੀ ਕਿ ਕੀ ਹੁੰਦਾਗਾ ਬਫਰ। ਇੱਕ ਮਿੱਠੇ ਸੋਡੇ ਤੋਂ ਸੋਧੀ ਹੋਈ ਚੀਜ਼ ਆ, ਇਹਦੇ ਵਿੱਚ ਬਹੁਤ ਤੱਤ ਆ ਗਏ, ਤੇ ਤੁਸੀਂ ਬਫਰ ਐਡ ਕਰਿਆ ਕਰੋ ਹੁਣ ਫੀਡ ਦੇ ਵਿੱਚ। ਫੀਡ ਦੇ ਨਾਲ ਜਦੋਂ ਤੁਸੀਂ ਬਫਰ ਪਾਉਂਗੇ, ਜਿੰਨੀ ਵੀ ਚੀਜ਼ ਉਹਦੇ ਜਿਵੇਂ ਕਣਕ ਪਾਉਣੇ ਆਪਾਂ, ਮੱਕੀ ਪਾਉਣੇ ਆ, ਉਹਦੇ ਨਾਲ ਤੇਜ਼ਾਬੀਪਣ ਹੁੰਦਾ ਉਹਦੇ ਵਿੱਚ। ਜਦੋਂ ਪਸ਼ੂ ਨੂੰ ਜ਼ਿਆਦਾ ਦੁੱਧ ਵਾਲੇ ਨੂੰ ਆਪਾਂ ਜ਼ਿਆਦਾ ਖੁਰਾਕ ਪਾਉਣੇ ਆ, ਅਨਾਜ ਜ਼ਿਆਦਾ ਪਾਉਣੇ ਆ, ਤਾਂ ਉਦੋਂ ਫਿਰ ਤੇਜ਼ਾਬ ਵੱਧ ਜਾਂਦਾ ਪਸ਼ੂ ਦਾ। ਤੇਜ਼ਾਬ ਵਧਣ ਦੇ ਨਾਲ ਖੁਰਾਕ ਆ ਜਿਹੜੀ ਹਾਜ਼ਮ ਨਹੀਂ ਆਉਂਦੀ ਹੈਗੀ, ਤੇ ਤੇਜ਼ਾਬ ਉਹ ਆਪਣਾ ਲੀਵਰ ਜਿਹੜਾ ਸਿਸਟਮ ਆ ਅੰਦਰੋਂ ਪਸ਼ੂ ਦਾ ਖਰਾਬ ਹੋ ਜਾਂਦਾ ਹਾਜ਼ਮਾ। ਜੇ ਤੁਸੀਂ ਬਫਰ ਵਿੱਚ ਐਡ ਕਰਾਉਣੇ ਹੋ, ਇੱਕ ਕਿੱਲੋ ਤੋਂ ਡੇਢ ਕਿੱਲੋ ਬਫਰ ਪਵਾ ਸਕਦੇ ਹੋ ਕੁਆਂਟਲ ਫੀਡ ਦੇ ਵਿੱਚ, ਤੇ ਇਹਦੇ ਨਾਲ ਕੀ ਆ, ਬਹੁਤ ਵਧੀਆ ਖੁਰਾਕ ਵੀ ਪਸ਼ੂ ਖੁੱਲ੍ਹ ਕੇ ਖਾਂਦਾ ਹੈਗਾ, ਫਿਰ ਦੁੱਧ ਆ ਜਿਹੜਾ ਪਸ਼ੂ ਉਹ ਵੀ ਪੂਰਾ ਵਧੀਆ ਦਿੰਦਾ। ਤੇ ਤੁਸੀਂ ਮਿੱਠੇ ਸੋਡੇ ਨੂੰ ਛੱਡ ਕੇ ਹੁਣ ਬਫਰ ਵਰਤਿਆ ਕਰੋ। ਤੇ ਬਫਰ ਦੀ ਡੋਜ਼ ਆ ਜਿਹੜੀ ਤੁਸੀਂ ਜਿਵੇਂ ਛੋਟੇ ਪਸ਼ੂ ਆ, ਉਹਨੂੰ ਤੁਸੀਂ ਸੱਤਰ ਤੋਂ ਅੱਸੀ ਗ੍ਰਾਮ ਦੇ ਸਕਦੇ ਹੋ। ਵੱਡੇ ਪਸ਼ੂ ਆ ਜ਼ਿਆਦਾ ਦੁੱਧ ਵਾਲੇ, ਉਹਨੂੰ ਤੁਸੀਂ ਸੌ ਗ੍ਰਾਮ ਤੱਕ ਵੀ ਦੇ ਸਕਦੇ ਹੋ। ਜਿਵੇਂ ਕਿ ਮਿੱਠਾ ਸੋਡਾ ਵਰਤਦੇ ਸੀ, ਮਿੱਠੇ ਸੋਡੇ ਦੀ ਵੀ ਡੋਜ਼ ਸੌ ਗ੍ਰਾਮ ਤੱਕ ਆਪਾਂ ਦਿੰਦੇ ਸੀਗੇ। ਉਸੇ ਤਰ੍ਹਾਂ ਹੀ ਤੁਸੀਂ ਬਫਰ ਵਰਤੋ ਹੁਣ, ਬਫਰ ਦੇ ਰਿਜ਼ਲਟ ਬਹੁਤ ਵਧੀਆ ਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਭਰਾਵਾਂ ਨਾਲ ਸ਼ੇਅਰ ਕਰੇ ਕਰਿਓ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਸਕੇ ਵੀ ਬਫਰ ਆ ਜਿਹੜਾ ਬਹੁਤ ਵਧੀਆ ਪਸ਼ੂਆਂ ਲਈ ਅੱਜ ਦੀ ਡੇਟ ਦੇ ਵਿੱਚ। ਤੇ ਵੀਡੀਓ ਸਾਰੇ ਕਿਸਾਨ ਭਰਾਵਾਂ ਨੂੰ ਦੇਖਣ ਲਈ ਬਹੁਤ ਬਹੁਤ ਧੰਨਵਾਦ।